ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭਿੱਲੋਵਾਲ ਕੱਚਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਹੀ ਆਪ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ ਵਧੀਆ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਆਪਣਾ ਮਾਸਟਰ ਮਨਦੀਪ ਸਿੰਘ, ਪਿੰਡ ਭੀਲੋਵਾਲ ਕੱਚਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ। ਹਾਂਜੀ, ਠੀਕ ਹੈ ਜੀ। ਤੇ ਫੋਨ ਨੰਬਰ?
ਫੋਨ ਨੰਬਰ ਆਪਣਾ ਹੈਗਾ ਜੀ 98143 86476, 98143 86436, 84376 ਤੇ 11911।
ਠੀਕ ਹੈ। ਤੇ ਉਸ ਤਰ੍ਹਾਂ ਵੈਸੇ ਤੁਸੀਂ ਮਾਸਟਰ ਜੇ ਤੇ ਪਰ ਇਹ ਸ਼ੌਂਕ ਨਾਲ ਕਦੀ ਕਦੀ ਹੈ ਨਾ, ਕਦੀ ਕਦੀ ਮਹੀਨੇ ਡੇਢ ਮਹੀਨੇ ਬਾਅਦ ਵੀਡੀਓ ਪਾ ਲਈਦੇ ਹਨ।
ਹਾਂਜੀ ਹਾਂਜੀ ਹਾਂਜੀ, ਸ਼ੌਂਕ ਨਾਲ ਇਹ ਵੀ ਕੰਮ ਕਰੀਦਾ ਜੀ। ਹਾਂਜੀ ਹਾਂਜੀ, ਇਸ ਤਰ੍ਹਾਂ ਕਿਤੇ ਮਹੀਨੇ 2 ਮਹੀਨੇ ਲੈ ਜੀ, ਫਿਰ ਵੀਡੀਓ ਪਾ ਲਈਦੀ ਹੈ।
ਠੀਕ ਹੈ, ਇਸ ਤਰ੍ਹਾਂ ਚਲੋ ਇਹ ਵੀ ਸ਼ੌਂਕ ਜਿਹੜਾ ਆਪਣਾ ਚਲੋ ਜੱਦੀ ਕੰਮ ਹੈ, ਇਹ ਵੀ ਚਲੋ ਨਾਲ ਕਰਨਾ ਚਾਹੀਦਾ ਵਾ।
ਹਾਂਜੀ, ਕਰਨਾ ਚਾਹੀਦਾ। ਹਾਂਜੀ ਜੀ, ਸ਼ੌਂਕ ਨਾਲ ਕਰੀਦਾ ਜੀ।
ਤੇ ਉੱਦਾਂ ਤੁਸੀਂ ਟੀਚਰ ਜੇ ਹੈ ਨਾ, ਗੌਰਮੈਂਟ ਟੀਚਰ ਜੇ, ਤੇ ਇੱਦਾਂ ਚਲੋ ਇਹ ਵੀ ਸ਼ੌਂਕ ਨਾਲ ਚਲੋ ਆਪਾਂ ਨੂੰ ਇਸ ਕੰਮ ਨਾਲ ਵੀ ਜੁੜੇ ਰਹਿਣਾ ਚਾਹੀਦਾ ਵਾ।
ਹਾਂਜੀ ਹਾਂਜੀ, ਗੌਰਮੈਂਟ ਟੀਚਰ ਆ, ਜੁੜੇ ਰਹਿਣਾ ਚਾਹੀਦਾ। ਹਾਂਜੀ,
ਇਹ ਆ ਵੀ ਚਲੋ ਉਹ ਵੀ ਚੀਜ਼ ਵਧੀਆ ਵਾ ਤੇ ਇਹ ਵੀ ਆਪਾਂ ਨੂੰ ਛੱਡਣੀ ਨਹੀਂ ਚਾਹੀਦੀ ਹੈ ਨਾ, ਨਾਲ ਜੁੜੇ ਰਵਾਂਗੇ ਤੇ ਫੇਰ ਹੀ ਅਗਾਂਹ ਜਿਹੜਾ ਵਾ ਕੰਮ ਚੱਲਦੇ ਆ।
ਬਿਲਕੁਲ ਬਿਲਕੁਲ ਜੀ, ਆਪਣੇ ਵਿਰਸੇ ਨਾਲ ਜੁੜੇ ਚੱਲਦੇ। ਹਾਂਜੀ
ਤੇ ਸ਼ੁਰੂਆਤ ਜਿਹੜੀ ਆ ਆਪਾਂ ਪਹਿਲੇ ਨੰਬਰ ਵਾਲੀ ਜਰਸੀ ਤੋਂ।
ਹਾਂਜੀ, ਆਵੇ ਜੀ ਜਰਸੀ ਬੱਚੀ ਜੀ, ਦੂਜਾ ਸੂਆ ਜੀ।
ਹਾਂਜੀ, ਅੱਛਾ,
ਹਾਂਜੀ, ਤੇ 12 ਲੀਟਰ ਦੁੱਧ ਜਿਹੜਾ ਇਹਦੇ ਥੱਲੇ ਤਿਆਰ ਹੈ।
12 ਲੀਟਰ ਹੈਗਾ ਹੈ।
ਹਾਂਜੀ ਹਾਂਜੀ, ਤੇ 10-12 ਦਿਨਾਂ ਦੀ ਸੂਈ ਹੈ।
ਠੀਕ ਹੈ,
ਦੁੱਧ ਇਹ ਕਿ 14-15 ਕਿਲੋ ਦੁੱਧ ਕਰੂਗੀ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਵੀਰ ਜੀ ਨਹੀਂ ਕਦੀ ਕਦੀ ਸ਼ੌਂਕ ਨਾਲ ਜਿਹੜਾ ਕਹਿੰਦੇ ਵੀ ਚਲੋ ਪਸ਼ੂਆਂ ਦਾ ਸ਼ੌਂਕ ਹੁੰਦਾ ਕਈ ਵਾਰੀ ਇਸ ਤਰ੍ਹਾਂ ਹੀ ਕਿ ਚਲੋ ਵੀਰ ਭਰਾ ਹੀ ਰਹਿੰਦੇ ਆ ਤੇ ਮਹੀਨੇ ਦੋ ਮਹੀਨਿਆਂ ਬਾਅਦ ਲੈ ਆਉਂਦੇ ਇੱਕ ਵਾਰੀ ਤੇ ਵੀਡੀਓ ਪਾ ਲੈਂਦੇ।
ਬੱਚੇ ਕਰ ਗਿੱਲੇ ਬੜੇ।
12 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਹੈ ਤੇ 14-15 ਲੀਟਰ ਤੱਕ ਜਿਹੜਾ ਕਹਿੰਦੇ ਵੀ ਜਾ ਸਕਦੀ। ਬਾਕੀ ਤੁਸੀਂ ਆਪਣੀ ਸਮਝਣਾ ਵੇਖ ਕੇ ਆਹ ਥਣ ਦੇਖ ਸਕਦੇ ਤੇ ਆਪਾਂ ਲਾਗੇ ਤੋਂ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ
ਬਾਕੀ ਇਹ ਧਾਰਾ ਮਾਰ ਕੇ ਵਿਖਾ ਦਿੰਦੇ, ਚੋਣ ਚਾਂ ਬਿਲਕੁਲ ਸੀਲ ਠੰਡੀ ਆ, ਕੋਈ ਚੱਕਰ
ਆਹ ਦੇਖ ਸਕਦੇ, ਠੰਡੀ ਧੀਰੀ ਆ ਤਾਂ।
ਕੋਈ ਭੂਰ ਚੱਕਰ ਨਹੀਂ।
ਠੀਕ ਹੈ ਜੀ। ਤੇ ਥਣ ਥਣ ਓਕੇ ਸਾਰੇ?
ਹਾਂਜੀ ਹਾਂਜੀ, ਥਣ ਥੁਣ ਓਕੇ, ਕੋਈ ਥਣ ਘੱਟ ਵੱਧ ਨਹੀਂ, ਬਿਲਕੁਲ ਓਕੇ।
ਠੀਕ ਹੈ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਜਾਇਜ਼ ਜਿਹਾ ਹੀ ਹੈ, ਮੁੱਲ ਭਾਵੇਂ 45 ਕਰ ਲਈ, 50 ਕਰ ਲਈ, 40,000 ਦੀ ਦੇ ਦਾਂਗੇ।
ਅੱਛਾ, 40,000 ਦੀ ਦੇ ਦੋਗੇ। ਬਾਕੀ ਚਲੋ ਮਾਨਤਾਨ ਮੌਕੇ ਤੇ ਹੋ ਜਾਊਗਾ ਤੁਹਾਡਾ।
ਹਾਂਜੀ, ਮੌਕੇ ਤੇ ਚਲੋ ਹੋਰ ਹਜ਼ਾਰ ਛੱਡ ਦਾਂਗੇ, 39,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆਹ ਜਿਹੜੀ ਜੀ?
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਜੀ।
ਠੀਕ ਹੈ।
ਹਾਂ, ਸ਼ਾਹੀਵਾਲ ਜਰਸੀ ਕ੍ਰਾਸ ਚ ਆਉਂਦੀ ਹੈ, 10-12 ਦਿਨਾਂ ਦੀ ਸੂਈ ਜੀ, ਦੁੱਧ ਇਹਦੇ ਥੱਲੇ 11 ਲੀਟਰ ਹੈ।
ਹਾਂਜੀ, ਠੀਕ ਹੈ।
ਠੀਕ ਹੈ, ਮੂੰਹ ਛਿੱਗੀ ਹੈ, ਉਸ ਤਰ੍ਹਾਂ ਥੋੜੀ ਲਿੱਸੀ ਹੈ।
ਠੀਕ ਹੈ।
ਉਹ ਕਰੇ ਜੀ, ਤੇ ਛੇ ਦੰਦ ਜੇ ਜੀ।
ਉਹ ਆ ਦੇਖ ਸਕਦੇ ਛਿੱਗੀ ਆ, ਸਾਈਡ ਵਾਲੇ ਦੰਦ ਜੇ ਉਤਰੇ।
ਹਾਂਜੀ, ਕੱਢਣ ਡਈ ਹੈ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ।
ਥਣ ਥੁਣ ਬਹੁਤ ਵਧੀਆ ਚਵਾਈ ਚਲਾ ਲੱਗਾ।
ਬਾਕੀ ਇਹ ਆ ਵੀ ਸਾਂਭੀ ਘੱਟ ਆ ਗਾਂ ਜਿਹੋ ਜਿਹੀ ਆ ਨਾ, ਸਾਂਭੀ ਨਹੀਂ ਗਈ। ਮਗਰ ਕੀ ਜੇ ਇਹਦੇ?
ਮਗਰ ਇਹਦੇ ਵੱਛੀ ਜੀ।
ਮਗਰ ਇਹਦੇ ਵੱਛੀ ਆ। ਤੇ ਉਹਦੇ ਮਗਰ ਵੱਛਾ ਜੀ?
ਹਾਂਜੀ, ਉਹਦੇ ਮਗਰ ਵੱਛਾ ਜੀ।
ਉਹਦੇ ਮਗਰ ਵੱਛਾ, ਇਹਦੇ ਮਗਰ ਵੱਛੀ ਆ। ਇਹਦੇ ਕੋਲ 11 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਆਹ ਦੇਖ ਸਕਦੇ ਜੀ। ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਇਹਦੇ ਵੀ ਸਾਰੇ?
ਹਾਂਜੀ ਹਾਂਜੀ, ਥਣ ਥੁਣ ਪਿਆ ਬਾਬਾ ਖਾ ਦਿੰਦੇ ਨੇ।
ਇਹਦਾ ਵੀ ਚਵਾ ਕਹਿੰਦੇ ਵੀ ਦਿਖਾ ਦਈਏ ਇੱਕ ਵਾਰੀ।
ਨਹੀਂ, ਬਿਲਕੁਲ ਸੀਲ ਠੰਡੀ, ਕੋਈ ਭੂਰ ਛੱਟਾ ਨਹੀਂ ਪਿਆ, ਬਿਲਕੁਲ ਪੋਲਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦਾ ਵੀਰ ਜੀ ਫਿਰ ਮੁੱਲ ਕਿੰਨਾ ਕੁ ਰੱਖੀਏ?
ਮੁੱਲ ਵੀ ਜੀ ਇਹਦਾ ਵੀ ਜਾਇਜ਼ ਮੁੱਲ ਭਾਵੇਂ 35 ਕਰੀਏ, 30,000 ਦੀ ਦੇ ਦਾਂਗੇ, 2000 ਹੋਰ ਛੋਟ ਛੋਟ ਕਰ ਦਾਂਗੇ, 28,000 ਦੀ।
ਹਾਂਜੀ, ਅੱਛਾ,
ਹਾਂ ਹਾਂ, 28,000।
28,000 ਦੀ। ਇਹਦੇ 'ਚ ਦੁੱਧ ਵੱਧ ਵੀ ਜਾਊਗੀ ਤੇ?
ਦੁੱਧ ਵਾਜੂ ਵੀਰ ਜੀ, ਜੇ ਤਾਜ਼ੀ ਮੈਲਾ ਮਾਰਨ ਡਈ ਹੈ।
ਅੱਛਾ, ਕਿੰਨਾ ਕਰੀ ਜਾਊਗੀ ਇਹ?
ਦੁੱਧ ਵੀ ਜੀ ਚਲੋ ਕੱਦ ਵਜਨ ਦੇ ਹਿਸਾਬ ਨਾਲ ਜਾਂ 13-14 ਕਿਲੋ ਦੁੱਧ ਦੇ ਜਾਊਗੀ।
ਠੀਕ ਹੈ, ਹੁਣ 11 ਲੀਟਰ ਘਰੋਂ ਚਵਾ ਦੋਗੇ ਉਤਰ?
ਹਾਂਜੀ, ਹੁਣ 11 ਲੀਟਰ ਦੁੱਧ ਤਿਆਰ ਹੈ, ਕੋਈ ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ
ਤੇ 28,000 ਚ ਮਾਨਤਾਨ ਇਹਦਾ 19 21 ਹੋ ਜਾਊਗਾ ਹਨਾ।
ਹਾਂਜੀ, ਥਣ ਥੁਣ ਬਿਲਕੁਲ ਓਕੇ।
ਤੇ ਥਣ ਥੁਣ ਉਤਰਾ ਓਕੇ ਬਰਾਬਰ ਸਾਰੇ?
ਹਾਂਜੀ, ਥਣ ਥੁਣ ਬਿਲਕੁਲ ਓਕੇ।
ਤੇ ਹੁਣ ਆਹ ਜਿਹੜੀ ਗਾਂ, ਇਹ ਦੋਵੇਂ ਬਿਨਾਂ ਬੱਚੇ ਤੋਂ ਹੀ ਆ।
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਜੀ, ਬਿਲਕੁਲ ਸੀਲ ਠੰਡੀ ਹੈ, ਚੋਣ ਲੱਗਿਆ ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ ਪਾਉਣਾ।
ਠੀਕ ਹੈ। ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ।
ਹਾਂਜੀ ਹਾਂਜੀ, ਇਦਾਂ ਹੀ ਬਹਿ ਜਾਣਾ। ਚਵਾਈ ਚੂਈ ਇਹਦੀ ਵੀ ਬੜੀ ਓਕੇ, ਬਿਲਕੁਲ ਸੀਲ ਠੰਡੀ।
ਠੀਕ ਹੈ। ਆ ਮਗਰਲਾ ਥਣ ਥੋੜਾ ਜਿਹਾ ਉੱਚੇ ਨਹੀਂ ਰੱਖਦੀ ਜੀ?
ਹਾਂਜੀ, ਇੱਧਰਲੀ ਉਰਲੀ ਬਾਈ ਥੋੜੀ ਉੱਚੀ ਰੱਖਦੀ, ਬਾਕੀ ਧਾਰ ਦਾ ਕੋਈ ਫਰਕ ਨਹੀਂ, ਕੋਈ ਲੀਟਰ ਦਾ ਦੁੱਧ ਚੋ ਕੇ ਲੈ ਕੇ ਖੜੇ।
ਅੱਛਾ, ਧਾਰਾਂ ਬਰੋਬਰ ਆ।
ਹਾਂ, ਧਾਰਾਂ ਮਾਰ ਕੇ ਧਾਰਾਂ ਬਿਲਕੁਲ ਬਰੋਬਰ ਹੈ। ਪਹਿਲੇ ਸੂਏ ਹਾਂਜੀ ਜਨਾਨੀ ਦੇ।
ਤੋਰੋ ਹਾਂ ਫਿਰ। ਹੁਣ ਕਿੰਨਾ ਦੁੱਧ ਇਹਦੇ ਕੋਲ?
ਇਹਦੇ ਥੱਲੇ ਵੀ 11 12 ਲੀਟਰ ਦੁੱਧ ਹੁਣ ਤਿਆਰ ਜੀ, 20 ਦਿਨਾਂ ਦੀ ਸੂਈ ਹੈ।
ਕਿੰਨਾ?
ਹਾਂਜੀ, ਹੁਣ ਦੁੱਧ 12 ਲੀਟਰ ਜੀ ਕੰਡੇ ਆ,
ਤੇ ਹੁਣ ਦੁੱਧ ਕਿੰਨਾ ਹੈ? 12 ਲੀਟਰ ਹੈਗਾ ਜਿਹੜਾ ਦੁੱਧ ਇਹਦੇ ਕੋਲ ਕਹਿੰਦੇ। ਬਾਕੀ ਸੂਈਆਂ ਦੀ ਚਵਾਈ ਤੁਸੀਂ ਆਪ ਕਰ ਲੈਣੀ ਹੈ। ਉਤਨੇ ਇਹ ਆ ਵੀ ਰੰਗ ਰੂਪ ਦੀ ਚੰਗੀ ਸੋਹਣੀ ਵੈੜ ਆ।
ਬਿਲਕੁਲ ਸਹੀ ਠੰਡੀ ਹੈ, ਸੋਹਣੀ ਸੁਨੱਖੀ ਗਾਂ, ਕੋਈ ਤਿਆਰ ਕਰ ਲੈ ਦੂਜੇ ਸੂਏ ਬਿਲਕੁਲ ਚੰਗੀ ਤਿਆਰ ਹੋਊਗੀ। ਇਹਨੇ ਸਾਂਭੀ ਦੀ ਸਾਂਭ ਸੰਭਾਲ ਕੋਲ ਰਹਿ ਗਈ, ਦੁੱਧ 14-15 ਕਿਲੋ ਹੋਣੀ ਕਰ ਸਕਦੀ ਜੀ।
ਠੀਕ ਹੈ ਜੀ।
ਹਾਂਜੀ,
ਤੇ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਜੇ ਬੱਚਾ ਹੋਵੇ ਫਿਰ ਤੇ 40-45 ਹਜ਼ਾਰ ਦੇ ਵੇਚ ਦਈਏ, ਹੁਣ 35,000 ਮੁੱਲ ਕਹਿੰਦੇ, 30,000 ਦੀ ਦੇ ਦਾਂਗੇ।
ਹਾਂਜੀ। ਅੱਛਾ, 30,000 ਦੀ ਦੇ ਦੋਗੇ?
ਹਾਂਜੀ, 30,000 ਚੋਂ 1000 ਹੋਰ ਛੋਟ ਕਰ ਦਾਂਗੇ, 29,000 ਦੀ ਦੇ ਦਾਂਗੇ।
ਅੱਛਾ, 29,000 ਦੀ ਦੇ ਦੋਗੇ।
ਹਾਂਜੀ ਹਾਂਜੀ,
ਤੇ ਬਾਕੀ ਚਲੋ ਤੁਸੀਂ ਦੇਖ ਸਕਦੇ ਹੋ, ਤੇਰਾ ਵੈੜ ਸੋਹਣੀ ਆ, ਅਗਲੇ ਸੂਏ ਨੂੰ ਚੰਗੀ ਤਿਆਰ ਹੋਊਗੀ। ਤੇ ਆਹ ਜਿਹੜੀ ਗਾਂ ਜੇ?
ਇਹਦਾ ਵੀਰ ਜੀ ਤੀਜਾ ਚੌਥਾ ਸੂਆ ਗਾਂ ਦਾ ਜੀ।
ਅੱਛਾ,
ਹਾਂ, ਬਾਕੀ ਦੰਦਾਂ ਦੁੰਦਾਂ ਤੋਂ ਓਕੇ ਆ, ਵਿਖਾ ਦਈਏ।
ਠੀਕ ਹੈ।
ਹਾਂਜੀ, ਘਸੇ ਨੇ ਥੋੜੇ, ਬਾਕੀ ਦੰਦ ਸਾਰੇ ਹੈਗੇ ਨੇ।
ਆਹ ਦੇਖ ਸਕਦੇ ਜੀ, ਕਈ ਵਾਰੀ ਜਿਹੜੇ ਬਾਹਰ ਚਰਾਉਣ ਚਰੂਣ ਜਾਂਦੇ ਉਹਨਾਂ ਦੇ ਥੋੜ੍ਹੇ ਥੋੜ੍ਹੇ ਉੱਪਰੋਂ ਘਸ ਜਾਂਦੇ ਆ, ਪਰ ਉਸ ਤਰ੍ਹਾਂ ਥੱਲੇ ਜਿਹੜਾ ਕਾਇਮ ਆ ਸਾਰੀਆਂ।
ਹਾਂਜੀ ਹਾਂਜੀ, ਬਾਕੀ 9 ਲੀਟਰ ਦੁੱਧ ਜੀ ਇਹਦੇ ਥੱਲੇ।
ਅੱਛਾ, ਇਹਦੇ ਕੋਲ 9 ਲੀਟਰ ਆ।
ਹਾਂ, 9 ਲੀਟਰ ਤਿਆਰ ਹੈ।
ਠੀਕ ਆ, ਤੋਰੋ ਹਾਂ ਇੱਕ।
ਹਾਂਜੀ, ਤੇ ਸੂਈ ਨੂੰ ਇਹਨੂੰ 2-2.5 ਮਹੀਨੇ ਹੋ ਗਏ ਜੀ।
ਅੱਛਾ, ਤੋਰੋ ਹਾਂ ਫਿਰ।
ਹਾਂਜੀ
ਸਾਂਭ ਇਹਦੀ ਘੱਟ ਹੀ ਹੋਈ ਆ, ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ ਤੇ ਸਿਆਲਾਂ 'ਚ ਦੁੱਧੋਂ ਵੱਧ ਵੀ ਸਕਦੀ ਆ।
ਤਰ੍ਹਾਂ ਵੀ ਰੰਗ ਰੂਪ ਦੀ ਚੰਗੀ ਹੈ, ਭਾਰੇ ਪੱਲੇ ਦੀ ਹੈ ਗਾਂ ਵੈਸੇ, ਸੰਭਣ ਵਾਲੀ ਆ। ਹੁਣ ਇਹਦੇ ਕੋਲ 9 ਲੀਟਰ ਜਿਹੜਾ ਕਹਿੰਦੇ ਵੀ ਹੈਗਾ। ਬਾਕੀ ਜਦੋਂ ਤਾਜ਼ੀ ਸੂਈ ਹੋ ਗਈ, ਦੁੱਧ ਇਹਨੇ ਚੰਗਾ ਕੱਢਿਆ ਹੋਣਾ।
ਹਾਂਜੀ, ਦੁੱਧ 20 ਲੀਟਰ ਵਾਲੀ ਵੀਰ ਜੀ। ਬਾਕੀ ਚੋਣ ਲੱਗਾ ਮਾੜਾ ਜਿਹਾ ਭਾੜਾ ਪਾ ਲਈਦਾ ਇਹਨੂੰ, ਬਾਕੀ ਨਾ ਵੀ ਪਈਏ ਤਾਂ ਵੀ ਕੋਈ ਗੱਲ ਨਹੀਂ, ਚਵਾਈ ਚ ਵੀ ਵੇਖ ਸਕਦੇ ਬਿਲਕੁਲ।
ਠੀਕ ਹੈ, ਚਲੋ ਛੱਡ ਦੋ। ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਵੀਰ ਜੀ ਬਿਲਕੁਲ ਜਾਇਜ਼ ਹੈ, ਮੁੱਲ ਇਹਦਾ 20,000 ਕਰੀਦਾ, 15,000 ਦੀ ਦੇ ਦਾਂਗੇ।
ਅੱਛਾ, 15,000 ਦੀ।
ਹਾਂਜੀ, ਹਜ਼ਾਰ ਹੋਰ ਛੋਟ ਕਰ ਦਾਂਗੇ, ਹਾਂ ਨਾ 14,000 ਦੀ ਦੇ ਦਾਂਗੇ।
ਠੀਕ ਹੈ, ਇਹਦੇ ਦੁੱਧ ਵੱਧ ਵੀ ਜਾਊਗੀ ਇਹਦੇ?
ਹਾਂਜੀ ਹਾਂ, ਵੱਧ ਸਕਦੀ, ਵੱਧ ਸਕਦੀ ਵੀਰ ਜੀ, ਆਪਣੇ ਕੋਲ ਕੱਲ੍ਹ ਹੀ ਆਈਆਂ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।